ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਗੁਰਪ੍ਰੀਤ ਸਿੰਘ ਬਣਾਂਵਾਲੀ ਜਿੰਦਾਬਾਦ, ਆਪ ਪਾਰਟੀ ਜਿੰਦਾਬਾਦ, ਆਪ ਪਾਰਟੀ ਜਿੰਦਾਬਾਦ।
ਉਹ ਤਾਂ ਤੁਸੀਂ ਮਿੱਠਾ ਕਰੋ, ਤੁਸੀਂ ਨਾ ਕਰਾਓ। ਲੈ ਤੇਰਾ ਕਰਾਵਾਂ ਪਹਿਲਾਂ।
ਅੱਜ ਸਰਦੂਲਗੜ੍ਹ ਹਲਕੇ ਦੇ ਪਿੰਡ ਕਰੰਡੀ ਵਿਖੇ ਹਲਕਾ ਵਿਧਾਇਕ ਗੁਰਪ੍ਰੀਤ ਸਿੰਘ ਬਣਾਂਵਾਲੀ ਪਹੁੰਚੇ। ਇਸ ਮੌਕੇ ਉਹਨਾਂ ਨੇ ਕਰੋੜਾਂ ਰੁਪਏ ਦੇ ਪ੍ਰੋਜੈਕਟਾਂ ਦੇ ਉਦਘਾਟਨ ਕੀਤੇ। ਇਸ ਮੌਕੇ ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ ਅਤੇ ਪਿੰਡਾਂ ਦੀਆਂ ਪੰਚਾਇਤਾਂ ਮੌਜੂਦ ਸਨ। ਇਸ ਤੋਂ ਇਲਾਵਾ ਸਰਦੂਲਗੜ੍ਹ ਦੇ ਐਮਸੀ ਸਾਹਿਬਾਨ ਅਤੇ ਆਪ ਆਗੂ ਪ੍ਰੇਮ ਕੁਮਾਰ ਗਰਗ ਵੀ ਮੌਕੇ ਤੇ ਮੌਜੂਦ ਸਨ। ਇਸ ਤੋਂ ਇਲਾਵਾ ਵੱਖ-ਵੱਖ ਕਲੱਬ ਮੈਂਬਰ ਅਤੇ ਕਮੇਟੀਆਂ ਦੇ ਆਗੂ ਵੀ ਮੌਜੂਦ ਸਨ। MLA ਨੇ ਇਸ ਮੌਕੇ ਕੀ ਕਿਹਾ, ਤੁਸੀਂ ਵੀ ਇਸ ਵੀਡੀਓ ਦੇ ਵਿੱਚ ਜ਼ਰੂਰ ਸੁਣੋ।
ਤੁਸੀਂ ਕਰੰਡੀ ਦੇ ਵਿੱਚ ਕਿਹੜੇ-ਕਿਹੜੇ ਪ੍ਰੋਜੈਕਟਾਂ ਦਾ ਉਦਘਾਟਨ ਕਰਨ ਪਹੁੰਚੇ ਹੋ ਜੀ?
ਦੇਖੋ, ਵੱਡੀ ਮੰਗ ਸੀਗੀ, ਇਕੱਲੀ ਕਰੰਡੀ ਦੀ ਨਹੀਂ, ਇਲਾਕੇ ਦੀ ਸੀਗੀ, ਜਿਹੜੀ ਸਰਦੂਲਗੜ੍ਹ ਤੋਂ ਡਿੰਗ ਰੋਡ ਸੜਕ ਜਾਂਦੀ ਹੈਗੀ, ਇਹਦੀ ਹਾਲਤ ਬਹੁਤ ਖਸਤਾ ਸੀਗੀ, ਕਿਉਂਕਿ ਤੁਸੀਂ ਵੇਖਿਆ ਹੋਣਾ ਜਿਹੜੀ ਮੇਨ ਸੜਕ ਸੀਗੀ ਪਹਿਲਾਂ, ਜਿਹੜੀ ਸਰਸੇ ਤੋਂ ਆਲੂਪੁਰ ਹਾਂਸਪੁਰ ਨੂੰ ਜਾਂਦੀ ਸੀ, ਉਹ ਬਿਲਕੁਲ ਟੁੱਟੀ ਸੀ। ਜਦੋਂ ਉਹ ਟੁੱਟੀ ਹੋਣ ਕਰਕੇ ਸਾਰੀ ਟ੍ਰੈਫਿਕ ਇੱਧਰ ਦੀ ਜਿਹੜੀ ਹਰਿਆਣੇ ਨੂੰ ਦਿੱਲੀ ਨੂੰ ਜਾਣ ਵਾਲੀ ਸੀਗੀ, ਡਿੰਗ ਰੋਡ ਰਾਹੀਂ ਇੱਧਰ ਦੀ ਜਾਂਦੀ ਸੀ, ਵੱਡੇ ਟਰਾਲਿਆਂ ਨੇ ਇਹ ਸੜਕ ਵੀ ਤੋੜਤੀ ਸੀ। ਆਪਾਂ ਉਹ ਸੜਕ ਬਣਾਈ। ਹੁਣ ਅਠਾਰਾਂ ਕਰੋੜ ਦੀ ਲਾਗਤ ਦੇ ਨਾਲ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀਆਂ ਦਾ, ਸਾਡੇ ਬੀ ਐਂਡ ਆਰ ਦੇ ਮਿਨਿਸਟਰ ਹਰਭਜਨ ਸਿੰਘ ਈਟੀਓ ਜੀ ਦਾ, ਜਿਨ੍ਹਾਂ ਨੇ ਸਾਨੂੰ ਅਠਾਰਾਂ ਕਰੋੜ ਉਨਾਹਠ ਲੱਖ ਰੁਪਈਆ ਦੇ ਕੇ ਇਹ ਸੜਕ ਦੀ ਸਰਦੂਲਗੜ੍ਹ ਤੋਂ ਲੈ ਕੇ ਡਿੱਗ ਰੋਡ ਤੱਕ ਸਾਰੀ ਦੀ ਇਹਦੀ ਰਿਪੇਅਰ ਹੋਣੀ ਆ। ਜਿੱਥੇ ਕੋਈ ਕੰਧ ਕੱਢਣ ਵਾਲੀ ਹੈ ਕੰਧ, ਜਿੱਥੇ ਕੋਈ ਸੀਵਰ ਪੈਣ ਵਾਲਾ ਸੀਵਰ, ਉਹਦਾ ਅੱਜ ਅਸੀਂ ਟੱਕ ਲਾ ਕੇ ਕੰਮ ਸ਼ੁਰੂ ਕਰਾਤਾ। ਕੰਧ ਦਾ ਕੰਮ ਤੁਸੀਂ ਵੇਖਿਆ ਹੀ ਆ, ਸ਼ੁਰੂ ਵੀ ਹੋ ਚੁੱਕਿਆ ਹੈਗਾ ਤੇ ਨਾਲ ਹੀ ਹੈਗਾ। ਇਸ ਤੋਂ ਇਲਾਵਾ ਗਊਸ਼ਾਲਾ ਦਾ ਗੇਟ ਸੀਗਾ, ਇਸ ਏਰੀਏ ਦਾ ਸੀਵਰ ਸੀਗਾ, ਅਠਤਾਲੀ ਲੱਖ ਦਾ ਗਰਾਊਂਡ ਆ ਜਿਹੜਾ ਕਰੰਡੀ ਪਿੰਡ ਦੇ ਵਿੱਚ ਸਾਢੇ ਸੱਤ ਏਕੜ ਦੇ ਵਿੱਚ ਬਣਨ ਜਾ ਰਿਹਾ ਹੈਗਾ। ਸੋ ਲਾਇਬ੍ਰੇਰੀ ਇਸ ਪਿੰਡ ਦੇ ਵਿੱਚ ਦਿੱਤੀ, ਆਮ ਆਦਮੀ ਕਲੀਨਿਕ ਤੁਸੀਂ ਵੇਖਣਾ ਸਾਹਮਣੇ ਚੱਲੀ ਜਾਂਦਾਗਾ। ਸੋ ਜਿਹੜੀਆਂ ਜਿਹੜੀਆਂ ਵੀ ਇਲਾਕੇ ਦੀਆਂ ਜਾਂ ਪਿੰਡਾਂ ਦੀਆਂ ਮੰਗਾਂ ਨੇ, ਉਸ ਮੁਤਾਬਕ ਅੱਜ ਅਸੀਂ ਲੱਗੇ ਹੋਏ ਆ ਤੇ ਲੋਕਾਂ ਦਾ, ਕਰੰਡੀ ਵਾਸੀਆਂ ਦਾ ਜਾਂ ਜਿਹੜੇ ਇਸ ਸੜਕ ਤੇ ਜਾਂ ਇਸ ਇਲਾਕੇ ਦੇ ਪਿੰਡ ਨੇ, ਉਹਨਾਂ ਦਾ ਸਾਥ ਵੀ ਹਮੇਸ਼ਾ ਸਾਡੇ ਨਾਲ ਰਿਹਾਗਾ। ਚਾਹੇ ਟੇਲਾਂ ਤੇ ਪਾਣੀ ਦੀ ਗੱਲ ਹੋਵੇ, ਤੁਸੀਂ ਆਪ ਪੰਜਾਬ ਲਓ, ਵਾਈਟ ਕਰ ਲਓ, ਪੁੱਛ ਲਓ ਕਿ ਅੱਗੇ ਨਾਲੋਂ ਪਾਣੀ ਆਉਂਦਾ ਕਿ ਨਹੀਂ ਆਉਂਦਾ, ਲਗਾਤਾਰ ਆਉਂਦਾ ਕਿ ਨਾ ਆਉਂਦਾ, ਫਿਰ ਲਾਈਟ ਦਿਨੇ ਆਉਂਦੀ ਹੈ ਕਿ ਨਾ। ਸੋ ਅਸੀਂ ਲੱਗੇ ਹੋਏ ਆਂਗੇ ਇਲਾਕੇ ਦੀ ਡਿਵੈਲਪਮੈਂਟ ਵਾਸਤੇ। ਆਉਣ ਵਾਲੇ ਦਿਨਾਂ ਦੇ ਵਿੱਚ ਖੁਦ ਮੁੱਖ ਮੰਤਰੀ ਸਾਹਿਬ ਸਾਡੇ ਝੁਨੀਰ ਵਿਖੇ ਆਉਣਗੇ ਤੇ ਵੱਡੇ ਵੱਡੇ ਸਾਡੇ ਇਲਾਕੇ ਨੂੰ ਗੱਫੇ ਦੇ ਕੇ ਜਾਣਗੇ। ਜਿਹੜੀ ਕਿ ਅਸੀਂ ਜਾ ਕੇ ਉਹਨਾਂ ਕੋਲੇ ਗੱਲ ਰੱਖੀ ਆ, ਕਦੇ ਵੀ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਜਵਾਬ ਨਹੀਂ ਦਿੱਤਾ ਤੇ ਉਹ ਕੰਮ ਜਿਹਦੇ ਬਾਰੇ ਕਦੇ ਸੋਚਿਆ ਨਹੀਂ ਸੀਗਾ, ਉਹ ਗੱਲਾਂ ਸਾਡੇ ਮੁੱਖ ਮੰਤਰੀ ਸਾਹਿਬ ਆ ਕੇ ਉਸ ਦਿਨ ਸਾਨੂੰ ਐਲਾਨ ਕਰਕੇ ਦੇ ਕੇ ਜਾਣਗੇ। ਸੋ ਮੈਂ ਸਾਰੇ ਨਗਰ ਨਿਵਾਸੀਆਂ ਦਾ, ਕਰੰਡੀ ਵਾਸੀਆਂ ਦਾ, ਪੰਚਾਇਤ ਦਾ, ਵਰਕਰਾਂ ਦਾ ਤੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਹਮੇਸ਼ਾ ਕੰਮਾਂ ਲਈ ਸਾਨੂੰ ਉਤਸ਼ਾਹਿਤ ਕੀਤਾ।
ਇੱਕ MLA ਸਾਹਿਬ, ਆਈਟੀਆਈ ਦੀ ਜਿਹੜਾ ਇਸ ਇਲਾਕੇ 'ਚ ਬੜੀ ਮੰਗ ਆ, ਉਹ ਪ੍ਰੋਜੈਕਟ ਕਦੋਂ ਸ਼ੁਰੂ ਕਰਨ ਜਾ ਰਹੇ?
ਮੁੱਖ ਮੰਤਰੀ ਸਾਹਿਬ ਉਹੀ ਆ ਰਹੇ ਨੇ, ਹੁਣ ਮੈਂ ਚੰਗਾ ਨਹੀਂ ਲੱਗਦਾ ਪਹਿਲਾਂ ਕਹਿੰਦਾ, ਉਹਨਾਂ ਦਾ ਧੰਨਵਾਦ ਕਰਦਾ ਕਿ ਜਿਹੜੀ ਲੈ ਕੇ ਗਏ ਆ ਉਸ ਦਿਨ ਉਹ ਸਾਨੂੰ ਉਹ ਤੋਹਫਾ ਵੀ ਦੇ ਕੇ ਜਾਣਗੇ।
MLA ਸਾਹਿਬ, ਇੱਕ ਅ, ਸਰਦੂਲਗੜ੍ਹ ਦੇ ਵਿੱਚ ਤੁਸੀਂ ਪੀਣ ਵਾਲੇ ਪਾਣੀ ਨੂੰ ਲੈ ਕੇ ਪਿਛਲੇ ਸਮੇਂ ਦੇ ਵਿੱਚ ਕਈ ਬੋਰ ਵੀ ਕਰਾਏ, ਪਰ ਅੱਜ ਵੀ ਉਹ ਸਮੱਸਿਆ ਜਿਹੜੀ ਪੀਣ ਵਾਲੇ ਪਾਣੀ ਦੀ ਬੜੀ ਗੰਭੀਰ ਬਣੀ ਹੋਈ ਹੈ, ਲੋਕਾਂ ਦੇ ਘਰਾਂ ਦੇ ਵਿੱਚ ਬਹੁਤ ਗੰਦਾ ਪਾਣੀ ਆ ਰਿਹਾ ਹੈ।
ਦੇਖੋ, ਉਹਦੀਆਂ ਪਾਈਪਾਂ ਜੋੜੀ ਜਾ ਰਹੇ ਆ। ਸਾਡੇ ਕੱਲ ਵੀ ਗੱਲ ਕਰੀ ਸੀ ਮੈਂ ਐਸਡੀਓ ਸਾਹਿਬ ਨਾਲ, ਕੁਝ ਜੁੜ ਗਈਆਂ, ਕੁਝ ਪਾਈਪਾਂ ਨਵੀਆਂ ਜੋੜ ਜੋੜਨ ਵਾਲੇ ਜਿੱਥੇ ਲੀਕੇਜ ਨੇ। ਸਾਨੂੰ ਇੱਕ ਹਫ਼ਤਾ ਦੇ ਦਿਓ, ਤੁਸੀਂ ਪ੍ਰੈਸ ਬੈਠੇ ਹੋ, ਸੱਤ ਦਿਨਾਂ ਤੋਂ ਬਾਅਦ ਜਿੱਥੇ ਜਿੱਥੇ ਪਾਣੀ ਆਉਂਦਾ, ਉਹ ਵੀ ਇਕੱਲਾ ਇਹ ਨਹੀਂ, ਪੰਦਰਾਂ ਕਰੋੜ ਰੁਪਈਆ ਸੀਵਰੇਜ ਦਾ ਹੋਰ ਲੈ ਕੇ ਸ਼ਹਿਰ ਵਾਸਤੇ ਆ ਰਹੇ ਆਂਗੇ। ਪਹਿਲਾਂ ਅੱਠ ਕਰੋੜ ਨਾਲ ਪਾਣੀ ਦਾ ਬਾਹਰਲੇ ਏਰੀਆ ਨੂੰ ਪਾਣੀ ਦਿੱਤਾ, ਵਾਟਰ ਬਾਕਸ ਦਾ ਬੋਰ ਲਾਏ, ਆ ਟੈਂਕੀ ਆ ਜਿਹੜੀ ਇੱਕ ਸੀਗੀ ਉਹਦੀਆਂ ਦੋ ਕਰਕੇ ਚਲਾਈਆਂ, ਹੁਣ ਪੰਦਰਾਂ ਕਰੋੜ ਦਾ ਸੀਵਰ ਵੀ ਲੈ ਕੇ ਆ ਰਹੇ ਹਾਂ। ਸਾਰੀਆਂ ਸੜਕਾਂ ਜਿਹੜੀਆਂ ਸ਼ਹਿਰ ਦੀਆਂ ਨੇ ਉਹਨਾਂ ਦੇ ਟੈਂਡਰ ਹੋ ਚੁੱਕੇ ਨੇਗੇ, ਸਾਰੀਆਂ ਤੇ ਉਹਨਾਂ ਦੇ ਪ੍ਰੀਮਿਕਸ ਪੈਣੀ ਆ। ਜਿਹੜੀਆਂ ਇੱਧਰਲੀਆਂ ਸੀਗੀਆਂ, ਚਾਹੇ ਚਿਲਿੰਗ ਸੈਂਟਰ ਰੋਡ ਸੀ, ਭਾਵੇਂ ਇੱਧਰ ਹੀ ਦੂਜੀਆਂ ਸੀਗੀਆਂ ਸੜਕਾਂ, ਤੁਸੀਂ ਵੇਖਿਆ ਹੋਣਾ ਮੰਡੀ ਦੇ ਵਿੱਚ ਸੜਕ ਕੱਢਣੀ ਆ। ਫਿਰ ਮੇਨ ਸੜਕ ਤੋਂ ਸਰਦੂਲਗੜ੍ਹ ਤੋਂ ਸਾਧੂ ਵਾਲਾ ਵਾਲਾ ਸੜਕ ਆ ਜਿਹੜੀ ਜਿਹੜੀ ਹੜ੍ਹਾਂ 'ਚ ਟੁੱਟ ਗਈ ਸੀ, ਉਹਦੇ ਪੈਸੇ ਵੀ ਆ ਗਏ, ਉਹ ਵੀ ਟੈਂਡਰ ਹੋ ਚੁੱਕਿਆ। ਸੋ ਮੇਰੀ ਬੇਨਤੀ ਹੈ, ਇਕੱਤੀ ਮਈ ਤੋਂ ਬਾਅਦ ਤੁਸੀਂ ਮੈਨੂੰ ਜੇ ਕੋਈ ਕਮੀ ਰਹਿ ਗਈ ਮਾਫੀ ਮੰਗ ਲੂੰਗਾ, ਤੇ ਬਾਕੀ ਮਾੜਾ ਜਿਹਾ ਤੁਸੀਂ ਆਪਦੇ ਕੈਮਰਿਆਂ 'ਚ ਦਿਖਾ ਦਿਓ ਜੋ ਕੰਮ ਹੋਏ ਨੇ।